ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਤੇ ਆਪਣੀ ਇੱਕ ਹੋਰ ਨਵੀਂ ਵਲੌਗ ਵੀਡੀਓ ਤੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆ ਗਏ ਆਪਣੀ ਕੇਸ ਦੇ ਉੱਪਰ। ਆਪਣੀ ਕੇਸ ਦੇ ਨਾਲ ਕਹਿੰਦੇ ਆ ਕਿ ਲੈਦਰ ਰਾਤ ਹੋ ਗਏ ਸੀ ਥੋੜਾ ਕੰਮ, ਤੁਸੀਂ ਵੇਖਿਆ ਨਾ ਵਲੌਗ ਵਿੱਚ ਕਿ ਆਪਾਂ ਗਏ ਸੀ ਵੱਢਣ, ਉੱਥੇ ਜਾ ਕੇ ਨਾ ਥੋੜਾ ਜਿਹਾ ਖੇਤ ਉੱਦਾਂ ਦੇ ਸੀ ਤੇ ਤਾਂ ਕਰਕੇ ਉਹ ਸਿਸਟਮ ਹੋ ਗਿਆ। ਤੇ ਹੁਣ ਆਪਾਂ ਉਤਾਰਨੇ ਦੇ ਟਾਇਰ ਤੁਹਾਨੂੰ ਦਿਖਾਉਣੇ ਆ ਤੇ ਮਥਾੜੂ ਵੀ ਆਪਣੀ ਇੱਥੇ ਆ ਗਈ, ਚਾਰ ਮਸ਼ੀਨਾਂ ਹੋ ਗਈਆਂ ਆਪਣੇ ਕੋਲ, ਸਾਰੀ ਦਿਖਾਉਣੇ ਆ, ਵੇਖੋ ਬੈਕ ਕੈਮਰਾ। ਹਾਂਜੀ ਮਿੱਤਰੋ, ਵੇਖ ਲਓ ਹੁਣ ਥਲ ਦੀ ਲਾ ਤੇ ਓਟੇ ਰਾਜੂ ਨੇ। ਰਾਜੂ ਕੀ ਕਰਨ ਲੱਗਿਆ ਫਿਰ? ਹੈ ਰਾਜੂ?
ਟਾਇਰ ਖੋਲਣ ਲੱਗੇ ਭਰਾਵਾ, ਵੇਖਾਂ ਚੂਹੇ ਬਦਲਦੇ ਆ।
ਠੀਕ ਹੈ, ਚੂਹੇ ਬਦਲਨੇ ਕਹਿੰਦਾ ਰਾਜੂ। ਤੇ ਮਿੱਤਰੋ ਇਧਰ ਆਪਣੀ ਮਥਾੜੂ ਛਿਆਲੀ ਸੌ ਕੱਲ ਲੈ ਆਏ ਸੀ ਇਹਨੂੰ ਇੱਥੇ ਹੀ। ਸਾਰਾ ਦਿਨ ਕੰਮ 'ਚ ਤੇ ਰਾਤ ਤੇਰੇ ਕੰਮ 'ਚ ਜਾਂਦੀ ਹੈ। ਮਿੱਤਰੋ ਖੋਲਤਾ ਰਾਜੂ ਨੇ ਟਾਇਰ, ਪਰ ਰਾੜ ਗਲਤ ਪਾ ਲਈ ਹੈ, ਥੋੜੀ ਉੱਤੋਂ ਪਾਣੀ ਸੀ। ਨਹੀਂ ਨਹੀਂ, ਜ਼ੋਰ ਲੱਗਣਾ ਹੀ ਨਹੀਂ, ਇੱਥੇ ਲਾਈ ਕਰ ਰਾੜ। ਚਲੋ ਮਿੱਤਰੋ, ਮਥਾੜੂ ਛਿਆਲੀ ਸੌ ਚੱਲੀ ਹੈ ਅੱਡੇ ਤੇ,
ਕਟਾਈ ਤੇ ਛੋਲਿਆਂ ਤੇ।
ਚੱਲੀ ਵੀ ਛੋਲੇ ਵੱਢਣ। ਰਹਿ ਗਈਆਂ ਅੱਜ ਆਪਣੀਆਂ ਤਿੰਨ ਇੱਥੇ, ਕੇਐਸ ਹਿੰਦ ਤੇ ਫਿਰ ਕੇਐਸ ਚੱਲਣਗੀਆਂ ਵੀ ਦਿਖਾਵਾਂਗੇ ਤੁਹਾਨੂੰ। ਕੱਲ ਆਪਾਂ ਵੱਢੇ ਦੋ ਕੁ ਵੀ ਗਏ, ਬਾਬਾ ਭਲੀ ਕਰੇ, ਬੜੀ ਘੈਂਟ ਚੱਲੀ ਹੈ। ਇੱਧਰ ਬਾਈ ਦੇਖੋ ਸਪੋਰਟਰ ਤਕੜੀ ਸ਼੍ਰੋਮਣੀ ਅਕਾਲੀ ਦਲ, ਬਾਕੀ ਆਪਾਂ ਪੰਥ ਕੀ ਜੀਤ, ਸਤਨਾਮ ਸ੍ਰੀ ਵਾਹਿਗੁਰੂ।
ਉਹਦੇ ਤਵੇ ਨਵੇਂ ਪਾਏ।
ਹਾਂਜੀ ਮਿੱਤਰੋ, ਬੈਠ ਗਏ ਆਪਾਂ ਨਹਾ ਧੋ ਕੇ ਮੇਛੇ ਦੇ ਨਾਲ, ਵੇਖੋ ਵੇਖਦਾ ਵੀਡੀਓ। ਤੇ ਅੱਜ ਕਟਾ ਕੇ ਆਵਾਂਗੇ, ਵਾਲ ਵੱਡੇ ਵੱਡੇ ਹੋ ਗਏ ਆਪਣੇ, ਦਾੜੀ ਵੀ ਆ ਗਈ। ਤੇ ਕੱਲ ਵੱਢੇ ਸੀ ਦੋ ਵਿੱਘੇ, ਤੇ ਉਸ ਤੋਂ ਬਾਅਦ ਖੜ ਗਏ। ਅੱਜ ਫਿਰ ਆਪਾਂ ਜਾਵਾਂਗੇ ਅੱਜ ਕਿਤੇ ਕੰਮ ਕਾਰ ਦੇਖਣਾ, ਦਿਖਾਵਾਂਗੇ ਫਿਰ ਤੁਹਾਨੂੰ ਵੀ। ਤੇ ਮੈਂ ਕਿਹਾ ਦੇ ਦਈਏ ਅਪਡੇਟ, ਕਾਫੀ ਟਾਈਮ ਹੋ ਗਿਆ ਬੈਠੇ ਸੀ। ਪਹਿਲਾਂ ਕਰਿਆ ਮਸ਼ੀਨ ਦਾ ਕੰਮ ਤੇ ਸ਼ਾਇਦ ਤੁਹਾਨੂੰ ਦਿਖਾਇਆ ਵੀਡੀਓ ਵਿੱਚ। ਤਾਂ ਹਾਂਜੀ ਮਿੱਤਰੋ, ਆਪਾਂ ਇਹੀ ਕਟਿੰਗ ਕਰਾ ਕੇ ਤੇ ਆਪਾਂ ਨੂੰ ਵੇਖ ਕੇ ਰਾਜੂ ਤੇ ਚਾਚੇ ਪੱਪੂ ਹੋਰੀ ਕਹਿੰਦੇ ਕਿ ਆਪਾਂ ਵੀ ਕਰਨੀ ਆ, ਤੇ ਲੱਗ ਪਿਆ ਆਪ ਹੀ ਕੋਚ ਸਾਹਿਬ। ਵਿਖਾਉਣਾ ਬੈਕ ਕੈਮਰਾ ਕਰਕੇ ਕੀ ਹੋਈ ਜਾਂਦਾ। ਦੇਖੋ ਮਿੱਤਰੋ, ਆਪੇ ਹੀ ਕਟਿੰਗ ਚੱਲੀ ਜਾਂਦੀ ਹੈ, ਸਿਰਾ ਗੱਲਬਾਤ ਹਜੇ ਤਾਂ ਪ੍ਰੋਪਰ ਨਾਈ ਤਰ੍ਹਾਂ ਚੱਲੀ ਜਾਂਦੀ ਹੈ। ਪਾਣੀ ਪੂਣੀ ਤਾਂ ਲਾ ਲੈਂਦਾ ਜਵਾਕ ਦੇ ਸੁੱਕਾ ਹੀ।
ਇਹਦੇ ਤੇ ਪਾਣੀ ਦੀ ਲੋੜ ਨਹੀਂ ਪੈਂਦੀ।
ਪਾਣੀ ਉੱਤੋਂ ਤਰੋਂ ਕਰ।
ਠੀਕ ਹੈ ਮਿੱਤਰੋ, ਚਲੋ ਵੀ ਇਹ ਤੀਹ ਰੁਪਈਆਂ ਦਾ ਕੰਮ ਹੁੰਦਾ ਹੈ ਬਾਈ। ਦਾੜੀ ਵਾਲਾ ਉਹ ਹੋ ਗਿਆ ਬਾਈ ਫ੍ਰੀ ਵਿੱਚ।
ਤੂੰ ਵੀ ਕਰਾ ਕੇ ਆ ਗਿਆ।
ਹੋਰ ਚੱਕੋ ਵੀ ਮਿੱਤਰੋ, ਰਾਜੂ ਤਾਂ ਬਣ ਗਿਆ। ਆਹ ਦੋ ਕੁ ਵਾਰ ਰਹਿ ਗਏ ਮੁੱਛ ਨਾਲ, ਮੈਂ ਵੀ ਚੱਕ ਦਈਏ, ਚੱਕ ਦਈਏ।
ਹੂੰ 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 ਮੁੱਛ ਨਹੀਂ ਕਟਾਉਣੀ।
ਰਾਜੂ ਸੋਹਣਾ ਲੱਗੇ ਨਾ? ਰਾਜੂ ਸੱਚੀ ਸੋਹਣਾ ਲੱਗੇ ਜਾਂਦਾ ਏ, ਸੋਹਣਾ ਲੱਗੇਗਾ ਨਾ?
ਨਾ ਨਾ, ਮੁੱਛ ਕਟਾ ਦੀ ਬਸ ਫਿਰ ਕੇ।
ਰਾਜੂ ਮੰਨ ਜਾ, ਘੈਂਟ ਲੱਗੇਦਾ।
ਹੂੰ ਹੂੰ ਨਾ ਭਾਈ।
ਰੁਮਾਲ ਬੰਦ ਨਹੀਂ ਕਰੀ ਚਿਕਨ ਲੱਗੇ ਦਾ।
ਬਸ।
ਵੇਖ ਲਓ ਬਾਈ, ਕਲਮਾਂ ਕੁਲਮਾਂ ਪੂਰੀਆਂ ਓਕੇ ਬਣਾਤੀਆਂ। ਮੈਂ ਤਾਂ ਕਿਹਾ ਬਾਈ ਮੁੱਛ ਘਟਾ ਦੇ, ਬੜਾ ਘੈਂਟ ਲੱਗੇਗਾ, ਮੁੱਛ ਕਟਾਉਂਦਾ ਨਹੀਂ ਇਹ, ਮੰਨੀ ਨਹੀਂ ਜਾਂਦਾ। ਬਾਕੀ ਨਾਈ ਸਾਹਿਬ ਵੇਖੋ ਬਾਈ ਲੱਗੇ ਪਏ। ਹਾਂਜੀ ਮਿੱਤਰੋ, ਵੇਖ ਲਓ ਤੇ ਬਾਈ ਮੁੰਡਾ ਆਪਣਾ ਭਰਨ ਲੱਗਾ ਪਹਿਲੀ ਵਾਰ ਗਰੀਸ ਗਨ, ਤੇ ਪਤਾ ਨਹੀਂ ਇਹਨੂੰ ਕਿੱਦਾਂ ਭਰਿੰਦੀ ਐ,
ਇਹਨੂੰ ਗਰੀਸ ਕਰਨਾ ਇਦਾਂ ਭਰੀ ਦੇ ਨਾਲੇ ਥੱਲੋਂ। ਹਾਂ, ਇਦਾਂ ਭਰੀ ਦਾ ਹੁੰਦਾ ਇਦਾਂ।
ਅੱਛਾ, ਤੇ ਕੜਾ ਤਾਂ
ਬਾਕੀ ਦੱਸਿਆ ਵੀ ਇਹਨੂੰ।
ਇਹ ਨਹੀਂ ਵਿੱਚ ਨਹੀਂ ਲੱਗਦਾ, ਚੱਲ।
ਕੜਾ ਦਾ ਟੇਕ।
ਅੰਨੀ ਵਾਰ ਜਾਂਦਾ ਹੀ ਨਹੀਂ।
ਇਹ ਮੁੰਡਾ ਅਠਾਈ ਅਠਾਈ ਵਾਲਾ।
ਹਾਂ, ਇਦਾਂ ਪੂਰਾ ਨਾਪ ਨਾਪ ਕੇ ਭਰਨੀ ਹੁੰਦੀ ਹੈ। ਹਾਂ, ਇਦਾਂ।
ਆਹ ਜਿਹੜੀ ਪਾਸੇ ਮਿੱਟੀ ਲੱਗੀ ਨਾ, ਇਹਨਾਂ ਵਿੱਚ ਜਾਣ ਦੇ।
ਦੇਖੋ ਬਾਈ ਚਲਾਉਂਦਾ ਮੁੰਡਾ।
ਕੀ ਨਹੀਂ ਮਿਲਤਾ ਹੈਗਾ।
ਓਏ,
ਵਿੱਚ ਘਰ
ਇਹ ਕੀ ਹੋ ਗਿਆ?
ਇਹ ਨਹੀਂ ਹੁੰਦਾ, ਨੌਕ ਖੁੱਲ ਗਿਆ। ਮਿੱਤਰੋ, ਆਪਣੇ ਕੋਚ ਸਾਹਿਬ ਆ ਗਿਆ ਆਪ। ਅਗਲਾ ਇੱਕ ਸਾਈਡ ਨੂੰ ਪੈਂਦਾ ਨਾ, ਤੂੰ ਉੱਤੋਂ ਨੱਪ ਦਿੰਦਾ ਨਾ, ਆਈਂ ਪੈਣਾ ਇਹ ਗੱਲਾਂ, ਫੇਰ ਜਾਣਾ ਹੈਗਾ ਤੇਰਾ ਫੁੱਲ ਲਾਸਟ ਕਰ।
ਕੱਲੀ ਦੇ ਵੀ ਬੈਠਾ ਸੀ ਲਾਸਟ ਸਪੀਕਰ ਹੀ।
ਨਹੀਂ, ਲਾਸਟ ਕੋ ਨਹੀਂ ਕਿਹਾ ਜਾਂਦਾ,
ਉਹ ਬੁਰਬਲਾ
ਇਹਨਾਂ ਕੋਲ
ਇਹਦੇ ਬੰਦ ਹੀ ਕਰਤਾ ਸੀ ਅੱਗੋਂ ਹੀ ਤੇ
ਇਹਨਾਂ ਕੋਲ ਨਿਕਲਿਆ ਵਿੱਚ, ਇਹਨੂੰ ਕੋਲ ਨਿਕਲੀ ਭਰੀ ਹੈ।
ਇਹ ਤਾਂ ਕੰਮ ਹੀ ਉਹੋ ਜਿਹਾ ਯਾਰ, ਮੈਂ ਤਾਂ ਵੇਖਿਆ ਨਾ ਬੁਰਬਲਾ ਮੂੰਹ ਤੇ ਵੱਜਣਾ ਇਹ ਤਾਂ।
ਆਈਂ ਭਰੀ ਤਾਂ ਤੈਨੂੰ ਦੱਸ ਦਿੱਤਾ ਸੀ ਪਹਿਲਾਂ ਹੀ।
ਜਦੋਂ ਦੱਸਿਆ ਵੀ ਉਹ ਲੋਕ ਨਾ ਥੱਲੇ ਲੱਗਣ ਦੇ, ਤੂੰ ਕਿਹੜਾ
ਇੱਕ ਦੋ ਲੱਗ ਗਿਆ ਨਾ, ਤਾਂ ਕਰਕੇ ਹੋ ਗਿਆ।
ਇਹ ਨਾ ਮੈਂ ਤੁਹਾਡੇ ਮੋਰੇ ਵਗਦੇ ਹਨ ਖੰਦਾਰੇ ਟਾਕੀਆਂ ਮੁੱਕਣੀਆਂ ਪੈਣਾ।
ਉਹ ਵੇਖ ਕੇ
ਜਾਣਦੇ ਹਨ ਜਿਹੜਾ
ਉਹ ਹੈਗਾ ਪਰਾਤ ਫੜ, ਪਰਾਤ ਇਧਰੋਂ ਖਾਲੀ ਕਰਨਾ।
ਆਹ ਕ੍ਰਾਸ ਤੋਂ ਨਿਕਲਿਆ ਵਿੱਚ।
ਕ੍ਰਾਸ ਤੇ ਹੈਗਾ ਹੀ ਏ। ਲੈ
ਤੁਸੀਂ ਆਂਦੇ ਬਹੁਤ ਫੜੀ ਹੁੰਦੀ ਹੈ।
ਤੇ ਵਿੱਚ ਬੋਥੀ ਹੁੰਦਾ ਅੰਦਰੋਂ ਹੁੰਦਾ।
ਇਹ ਬੁੱਚ ਤੇ ਹੈਗਾ ਭਾਈ।
ਇਹਨੂੰ ਕਰ ਸਾਫ ਹੁੰਦੇ ਵੇਖ ਮੋਰਾ ਜਿਹਾ ਕਿੱਥੇ ਕ੍ਰਾਸ। ਤੂੰ ਪਰਾਂ ਕਰ ਲੈ, ਪਰਾਂ ਕਰ ਲੈ।
ਜਾਂ ਪਿਆ ਕੇ ਲਿਆ ਕਰ ਪਹਿਲਾਂ ਕੱਢ ਜੇ ਹੋਰ ਹੈਗਾ ਥੋੜਾ ਬਾਲਾ।
ਨਹੀਂ ਹੈਗਾ, ਤੂੰ ਪਰਾਂ ਕਰ ਲੈ, ਘੱਟਾ ਆਵੇ ਤਾਂ ਉੱਥੇ ਬਸ ਤੇ ਹੁਣ।
ਦੋ ਕਿਲੋ ਦਾਣੇ ਨਿਕਲਣਾ।
ਪੱਚੀ ਪੱਚੀ ਵਾਲੇ। ਆਹ ਵੇਖੋ ਜੀ ਸਾਡਾ ਅੰਬੂ ਤੇ ਨਟ ਖੋਲ ਲਿਆ।
ਮਿੱਤਰੋ ਗਲਤ ਹੋ ਗਿਆ ਸੀ ਅੱਗੇ।
ਅੱਗੇ ਗਲਤ ਹੋ ਗਿਆ ਥੋੜਾ ਜਿਹਾ।
ਆਪਾਂ ਬਾਈ ਖੋਲੀ ਨੇ ਉੱਗਰ, ਕਹਿੰਦੇ ਆਪਾਂ ਇੱਥੇ ਉਹ ਦੂਜੀ ਤਰ੍ਹਾਂ ਕਰ ਥੋੜਾ ਟੇਢਾ ਇੱਥੇ
ਕਿੰਨਾ ਕੁ ਰਹਿ ਗਿਆ?
ਅੱਧਾ ਘੰਟਾ ਲੱਗੇਗਾ ਬਾਈ।
ਦੇਖੋ ਜੀ, ਇੱਕ ਨਟ ਤੇ ਅੱਧਾ ਘੰਟਾ ਲੱਗੇਗਾ। ਤੇ ਆਹ ਵਿਚਲਾ ਨਟ ਖੁੱਲਦਾ ਪਿਆ ਜੀ ਔਗਰ ਵਾਲਾ।
ਐ ਅੰਬੂ ਕੀ ਚੱਲਣਾ ਸੀ?
ਮੈਂ ਮੇਨ ਰੈਂਚਰ ਚੱਲਣਾ ਸੀ। ਰੈਂਚਰ
ਉਹ ਕੀ ਹੁੰਦਾ?
ਉਹ ਠੀਕ ਠੀਕ ਵਾਲਾ।
ਉਹ ਆਈ ਹੀ ਵਾਲਾ। ਉਹ ਇੱਕ ਹੋਰ ਤੈਨੂੰ। ਲਓ ਵੀ ਦੋਸਤੋ, ਆਹ ਦੇਖ ਲਓ ਐ ਸਾਡਾ ਅਮਰਜੀਤ। ਅੰਬਰ ਕਿੰਨਾ ਕੁ ਰਹਿ ਗਿਆ?
ਬਸ ਅੱਧਾ ਪੰਜ ਮਿੰਟ ਲੱਗਣ।
ਹਾਂ, ਤੂੰ ਕੁਝ ਕਹਿ ਓਏ। ਆ ਕਿਵੇਂ ਕੱਚ ਚੁਗਣਾ ਜਾਂ ਕੀ ਚੱਕਦਾ ਫਿਰਦਾ ਹੈ? ਕੀ ਆ ਜਾਂਦੀਆਂ ਨੇ ਪਸੰਦ?
ਬਣੀਆਂ।
ਭਾਈ ਯਾਰ ਨਹੀਂ ਪਸੰਦ ਆਏ ਮੈਨੂੰ।
ਭਈਆ ਰਾਣੀ।
ਹੁਣ ਬਾਹਰ ਕੱਢਣਾ ਇਹ, ਫਿਰ ਬਾਹਰ ਡੇਗਣਾ ਪਵੇ ਸਾਰਾ ਬਰਮਾ।
ਇਹਨੂੰ ਇੱਥੇ ਮਸ਼ੀਨ 'ਚ ਛਡਾ ਕੇ ਸਾਨੂੰ ਭਜਾਏਗਾ ਕਿਸੇ ਦਿਨ ਸਾਡਾ ਅੰਬੂ। ਇਹਨੂੰ ਆ ਜਾਂਦੀਆਂ ਭਈਆਂ ਰਾਣੀਆਂ ਇੱਥੇ ਪਸੰਦ ਆ ਕਹਿੰਦਾ। ਤੇ ਰੁਕੋ ਜੀ, ਆਪਾਂ ਨੂੰ ਉੱਤਰ ਲੈਣ ਦੋ ਹੁਣ।
ਇਹ ਮੁੰਡਾ ਇਹੋ ਜਿਹਾ ਆਸ਼ਕ ਬੜਾ ਤਗੜਾ ਹੈ।
ਇਹ ਆਸ਼ਕ ਬਹੁਤ ਆਸ਼ਕ ਪੱਟੂ ਤਾਂ ਬਹੁਤ ਹੈ ਇਹ।
ਮੈਂ ਕਿਹਾ
ਚੱਲ ਵੀ ਚੱਲ ਵੀ ਅੰਬੂ, ਖਿੱਚ ਲੈ ਕੰਮ।
ਹੁਣ Ammu Ammu
ਹੁਣ ਅੰਮੂ ਅੰਮੂ ਹੋਣ ਲੱਗ ਪਈ ਐ।
ਇਹਨੇ ਘੁਮਾ ਇਹਨੂੰ।
ਹੋਰ ਫਿਰ ਅਮਰਾ ਵੇਖ ਓਏ, ਘੁਮਾ ਦਿੱਤਾ ਜੀ।
ਘੁਮਾ, ਉਹਦਾ ਮੂੰਹ ਥੱਲੇ ਨੂੰ ਲਿਆ ਤੇ ਮੈਂ
ਦੇਖੋ ਜੀ, ਆ ਅਮਰ ਘੁਮਾ ਰਿਹਾ, ਇਹਦਾ ਮੂੰਹ ਥੱਲੇ ਨੂੰ ਲਿਆ ਰਿਹਾ।
ਇੱਧਰ ਉਹ ਥੱਲੇ ਕਰ ਫਿਰ।
ਤੂੰ ਜਿਹੜਾ ਨਟ ਖੋਲੇ ਥੱਲੇ ਥੱਲੇ ਪਾਸੇ ਆ ਗਿਆ ਕੋਈ ਨਹੀਂ?
ਨਾਟਲ ਥੱਲੇ ਬਸ ਆ ਗਿਆ ਥੋੜਾ।
ਨਹੀਂ, ਜਿਹੜਾ ਤੂੰ ਟਿਬਰੀ ਜਿਹੜੇ ਬਸ ਖੋਲੀ ਉਹ ਥੱਲੇ ਆ, ਥੱਲੇ ਆ ਨਾ, ਸਿੱਧਾ ਹੈ ਨਾ?
ਹਾਂ, ਟੇਬਲ ਥੱਲੇ ਆ। ਹਾਂ, ਥੋੜਾ ਜਿਹਾ ਇੱਧਰ ਇੱਧਰ ਪਿੱਛੇ ਕਰ,
ਉਹ ਪੇਚਕਸ ਨਾਲ ਉਤਾਂ ਸੱਟ ਲਾ।
ਉਹ ਪਿੱਛੇ ਕਰ, ਦੂਜੀ ਸਾਈਡ ਇੱਧਰ ਥੋੜਾ।
ਇਧਰ ਆ, ਸੱਟ ਲਾ ਆ ਥੱਲੇ ਲਾ ਕੇ ਨਾ ਸਿੱਧਾ ਉਤਾਂ।
ਹੋ ਰਿਹਾ ਬਾਈ ਜੀ। ਲਓ ਵੀ ਦੋਸਤੋ, ਆ ਔਗਰ ਚੋਂ ਆ ਬਲਾ ਨਿਕਲੀ ਜੀ।
ਹੱਡ ਕੱਢ ਦੇ ਬਈ ਬਾਹਰ,
ਆ ਚੈੱਕ ਕਰੋ ਮਾੜਾ ਜਿਹਾ ਵਲਾਂ ਵਾਲਾ, ਇਹ ਕੀ ਸਿਸਟਮ ਹੁੰਦਾ ਦੱਸਿਆ ਜੀ।
ਹੱਡ ਹੁੰਦਾ ਏ।
ਹੱਡ ਗੋਡਾ, ਜਿਹਨੂੰ ਗੋਡਾ ਕਹਿੰਦੇ ਆ। ਇਹ ਦੇਖੋ ਜੀ, ਗੋਡਾ ਹੈ ਜੀ। ਆ ਮਸ਼ੀਨ ਦੀ ਵੱਖੀ 'ਚ ਠੋਕਿਆ ਪਿਆ ਸੀ, ਇਹ ਕੱਢਿਆ ਜੀ। ਤੇ ਆਹ ਮਸ਼ੀਨ ਦੀ ਵੱਖੀ 'ਚ ਇਹ ਗੋਡਾ ਠੋਕਿਆ ਪਿਆ ਸੀ, ਇਹ ਹੋ ਗਿਆ ਸੀ ਬਿਮਾਰ।
ਉਹ ਲਿਆ ਕਰੀ ਸਾਨੂੰ।
ਤੇ ਬਟ ਹੁਣ ਇਹਨੂੰ ਇੰਜੈਕਸ਼ਨ ਲਗਾਉਣ ਲੱਗੇ ਆ। ਆਓ ਆ ਰਿਹਾ ਜੀ ਸਾਡਾ ਇੰਜੈਕਸ਼ਨ। ਆਹਾ,
ਅੱਡਾ ਵੱਡਾ ਲੱਗਣਾ ਸੀ।
ਐਡਾ ਵੱਡਾ ਇੰਜੈਕਸ਼ਨ ਲੱਗਣਾ ਜੀ।
ਕੀ ਕੀ ਵੇਚ ਕਰ।
ਤੇ ਆਹ ਸਿਰਿੰਜ ਵਿਖਾਓ ਅੱਗੋਂ ਮਾੜੀ ਜੀ।
ਲਓ ਜੀ, ਆਹ ਇਹਦੀ ਸਿਰਿੰਜ ਆਹ ਦੇਖ ਲਓ ਜੀ।
ਇਹ ਬਦਲਣੀ ਪੈਂਦੀ ਆ।
ਇਹ ਬਦਲਣੇ, ਇਹ ਟੀਕਾ ਬਦਲਣਾ ਪੈਂਦਾ ਕਿਉਂਕਿ ਸੂਈ
ਖੁਸ਼ੀ ਵਿਖਾ ਦਿਆ, ਖੁਸ਼ੀ ਗਈ ਇੱਥੇ।
ਸੂਈ
ਤੇ
ਖੁਸ਼ੀ ਕਿੱਥੇ ਗਈ?
ਸੂਈ ਬਦਲਣੀ।
ਖੁਸ਼ੀ ਕਿੱਥੇ ਗਈ?
ਖੁਸ਼ੀ ਵੀ ਹੈਗੀ ਹੈ, ਤੇ
ਕਿੱਥੇ ਗਈ ਦੱਸ? ਖੁਸ਼ੀ ਹੈਗੀ ਇੱਥੇ?
ਖੁਸ਼ੀ ਆ ਮੇਰੇ ਚਿਹਰੇ ਤੇ।
ਖੁਸ਼ੀ ਹੁਣ ਤੇ ਖੁਸ਼ੀ ਹੁਣ ਅੰਬੂ ਦੇ ਚਿਹਰੇ ਤੇ ਹੈ।
ਨਹੀਂ ਤੇ ਖੁਸ਼ੀ ਹੈਗੀ, ਉਹ ਹੈਗੀ ਖੁਸ਼ੀ, ਉਹ ਹੈਗੀ, ਵਿਖਾ ਦਿਆ ਤੈਨੂੰ।
ਤੇ ਆ ਜੀ ਆ ਆ ਇਹਨੂੰ ਖੁਸ਼ੀ ਕਹਿੰਦੇ ਆ, ਜਿਹੜੀ ਦਾਣਿਆਂ ਦੇ ਵਿੱਚੋਂ ਨਿਕਲਦੀ ਹੈ।
ਇਹ ਇਹ ਬੜੀ ਆ ਜਾਂਦੀ।
ਇਹ ਅੱਗੇ ਥੱਬਾ ਮੂੰਹੋਂ ਜੁੜ ਜਾਂਦੀ ਜਿਵੇਂ ਕਹਿੰਦੇ ਆ। ਤੇ ਆਹ ਲੱਗੇ ਟੀਕਾ, ਵੈਸੇ ਇਹਦੀ ਵਿਚਾਰੇ ਨੇ ਆਵਾਜ਼ ਤਾਂ ਨਿਕਲੀ ਸੀ।
ਉਹ ਭੈਣ ਨੂੰ ਆ ਕੀ ਹੋਇਆ ਵੇ?
ਆਹ ਡਾਕਟਰ ਸਾਹਿਬ ਪੂਰਾ ਜ਼ੋਰ ਲਾ ਰਹੇ ਨੇ, ਕਿੱਲ ਰਹੇ ਨੇ, ਆਪਦੀ ਹਿੰਮਤ ਨਹੀਂ ਹਾਰਦੇ ਪਏ। ਫਿਰ ਵੀ ਆਹ ਦੇਖੋ ਸਿਰ ਮਾਰਨ ਲੱਗ ਗਿਆ, ਇਹਨੂੰ ਇੰਨੀ ਦਰਦ ਹੋਣ ਲੱਗ ਗਈ ਹੈ। ਤੇ ਉਹ ਵੇ ਡਾਕਟਰ ਸਾਹਿਬ, ਇੰਨੇ ਮਰੀਜ਼ ਨੂੰ ਨਹੀਂ ਹੋ ਰਿਹਾ ਤਕਲੀਫ ਜਿੰਨਾ ਡਾਕਟਰ ਨੂੰ ਹੋ ਰਹੀ ਹੈ, ਤੇ ਜਿੰਨੀ ਡਾਕਟਰ ਨੂੰ ਹੋ ਰਹੀ ਹੈ ਜੀ।
ਰੁਕ ਜਾ ਫਿਰ। ਆ ਗਿਆ
ਆ ਵੇ ਆ ਨਾਲ ਜਿਹੜਾ ਰੱਖਿਆ ਉਹਨੇ ਲੱਤਾਂ ਬਾਹਾਂ ਫੜਨ,
ਕੰਪਾਊਂਡਰ ਹੁੰਦਾ ਹੈ,
ਕੀ ਹੁੰਦਾ ਕੰਪਾਊਂਡਰ, ਜਿਹੜਾ
ਕੰਪਾਊਂਡਰ।
ਕੰਪਾਊਂਡਰ ਦਾ ਫੜਾ ਫਿਰ।
ਮਰੀਜ਼ ਦੀਆਂ ਲੱਤਾਂ ਬਾਹਾਂ ਫੜਦਾ ਜੀ, ਇਹ ਕੰਪਾਊਂਡਰ ਹੈ ਜੀ। ਤੇ ਦਸ ਨੰਬਰ ਦੀ।
ਚਾਬੀ ਪਾਣਾ ਜਾਂ ਚਾਬੀ ਫੜਾ ਦਸ ਨੰਬਰ ਉੱਤੇ ਜਾ। ਉੱਤੇ ਪਈ ਹੈ, ਉੱਤੇ ਪਈ ਹੈ।
ਬੰਦ ਕਰ ਲੈ, ਉੱਤੇ ਉੱਤੇ ਤੇ ਥੱਲੇ ਕਿਉਂ ਜਾਂਦੀ? ਬੜੇ ਵਾਰੀ ਇਹ
ਤੇ ਮਿੱਤਰੋ ਅੱਜ ਦਾ ਬਲੌਗ
ਬਾਬਾ ਖਾਲੇ ਪੱਠੇ ਚੱਕੀ।
ਤੇ ਆਹ ਬਾਬਾ ਵਡੇਰਾ ਵੇਖ ਲਓ, ਇੰਨਾ ਹੀ ਵਡੇਰੀ ਉਮਰ 'ਚ ਵੀ ਕੰਮ ਕਰ ਰਿਹਾ, ਦੇਖ ਲਓ ਜੀ। ਧੌਣ ਨਹੀਂ ਵਿਚਾਰੇ ਦੀ ਸਿੱਧੀ ਹੁੰਦੀ, ਉੱਤੇ ਪੰਡ ਪੱਠਿਆਂ ਦੀ ਰੱਖੀ ਹੈ।
ਉਧਰ ਬਾਹਰ ਦੂਜੇ ਆਏ ਨੇ ਬੰਦੇ ਨੇ ਆਪਣੇ ਯਾਰ ਬੇਲੀ,
ਤੇ ਤੇ ਆਹ ਹੁਣ ਇੰਜੈਕਸ਼ਨ ਲੱਗ ਚੁੱਕਿਆ, ਮਰੀਜ਼ ਪੂਰਾ ਸੈੱਟ ਹੈ। ਤੇ ਹੁਣ ਆਪਾਂ ਦੂਸਰੇ ਪਾਸੇ ਦਿਖਾਣੇ ਆ
ਉਧਰ ਵਿਖਾਇਆ ਪਰਾਂ ਯਾਰ ਬੇਲੀ ਆਪਣੀ।
ਆਪਣੀ ਜਨਤਾ ਜੀ।
ਇਹ ਨਹੀਂ ਲਾਉਂ ਤਾਂ ਭੈਣ ਚੋਦ।
ਤੇ ਇਹ ਆਪਣੀ ਜਨਤਾ ਸੀ। ਤੇ ਉਧਰ ਮਰੀਜ਼ ਦੀ ਖੁਸ਼ੀ 'ਚ ਮਰੀਜ਼ ਹੋ ਗਿਆ ਠੀਕ, ਉਧਰ ਸਮੋਸੇ ਚੱਲ ਰਹੇ ਆ ਜੀ, ਹਾਈ ਫਾਈ ਪੂਰੇ ਐਚ ਡੀ। ਹਾਂਜੀ, ਸਮੋਸੇ ਚੱਲ, ਸਮੋਸੇ ਵਿੱਚ ਮੈਂ ਵੀਡੀਓ 'ਚ ਲੈ ਕੇ ਆਇਆ, ਸਮੋਸੇ ਹੀ ਵਿਖਾਏ ਆ।
ਚਲੀ ਜਾ ਕੇ ਖਾਈਏ ਫਿਰ ਆਪਾਂ। ਤੇ ਉਹਨਾਂ ਨੇ ਤੁਹਾਨੂੰ ਮਿਲੇ ਕੋਈ ਨਹੀਂ।
ਤੇ ਉਹ ਸਮੋਸੇ ਆ ਡਾਕਟਰ ਸਾਹਿਬ ਨੂੰ ਤਾਂ ਵੈਸੇ ਹੀ ਨਹੀਂ ਦੇਣੇ ਸੀਗੇ, ਕਿਉਂਕਿ ਇਹ ਤਰਸ ਨਹੀਂ ਖਾਂਦਾ ਇੰਜੈਕਸ਼ਨ ਲਾਉਣ ਲੱਗਿਆ। ਵੇਖੋ ਕਿੱਡਾ ਵੱਡਾ ਇਹਨੇ ਸੰਦ ਰੱਖਿਆ, ਕਹਿੰਦਾ ਪਿੰਡਾਂ ਵਾਲਿਆਂ ਕੋਲ ਏਡੇ ਏਡੇ ਹੁੰਦੇ ਆ। ਤੇ ਦੇਖ ਲਓ ਜੀ, ਹੈਂ ਤੁਸੀਂ ਆਪ ਵੀ। ਤੇ ਹੁਣ ਵਿਚਾਰਾ ਅੱਗੇ ਨਾਲੋਂ ਠੀਕ ਆ, ਟਿਕ ਗਿਆ ਵੈਸੇ, ਸਿਰ ਜਾ ਅੱਗੇ ਮਾਰਨ ਲੱਗ ਗਿਆ ਸੀਗਾ ਕਾਫੀ ਟਾਈਮ ਤੋਂ। ਤੇ ਬਸ ਹੁਣ ਇਹ ਸੈੱਟ ਹੈ ਜੀ। ਤੇ ਮਸ਼ੀਨ ਦੀ ਖੱਬੀ ਵੱਖੀ ਦੇ ਵਿੱਚ ਫਿੱਟ ਕਰ ਦੇਣਾ ਜੀ। ਤੇ ਆਹ ਡਾਕਟਰ ਸਾਹਿਬ ਦੇਖ ਲਓ ਜੀ, ਫਿਰ ਫਿਰ ਤੰਗ ਹੋ ਰਹੇ ਨੇ। ਤੇ
ਇਹ ਗਲਤ ਹੋ ਗਿਆ।
ਤੇ ਗਲੀਸ ਗਨ ਤੁੰਨ ਤੁੰਨ ਕੇ ਭਰੀ ਸੀ ਜੀ ਪਹਿਲਾਂ, ਤਾਂ ਕਰਕੇ ਡਾਕਟਰ ਸਾਹਿਬ ਥੋੜਾ ਜਿਹਾ ਔਖਾ ਹੋ ਰਿਹਾ।
ਚੱਕਰ ਲਾਵਾਂ।
ਤੇ ਨਾ ਜੀ ਛੱਕਾ ਤਾਂ ਨਹੀਂ ਲਾਉਣਾ, ਪਰਲੇ ਪਾਸੇ ਲਾ ਲਓ। ਆਹ ਚੱਲੇ ਆਪਣੇ ਡਾਕਟਰ ਸਾਹਿਬ ਪਹੁੰਚਣ ਲੱਗੇ ਹੁਣ।
ਬਾਹਰ
ਠੀਕ ਆ, ਕਰ ਲਈ ਸਾਹਿਬ।
ਤੇ ਹੁਣ ਟੀਕਾ ਦਾ ਸਾਫ਼ ਕਰਨ ਲੱਗੇ ਆ।
ਮੋਬਾਈਲ ਕਰ ਦੇ, ਉਹ ਸਾਫ਼ ਕਰ ਲਾਈਏ ਵਿੱਚ ਸਾਫ਼ ਕਰ।
ਹੈਂ, ਉਹ ਸਾਫ਼ ਮੈਂ ਕਰ ਆਇਆ
ਕੰਧ ਅੱਗੋਂ ਹੈਗਾ ਪਰਾਲੀ ਜੀ, ਕੱਢ ਹੱਥ ਨਾਲ।
ਮੁਰਲਾ ਪਾਸਾ। ਚਲੋ ਜੀ ਮੈਂ ਕਰਕੇ ਆਉਣਾ।
ਵਿੱਚ ਹੱਥ ਭਰ।
ਤੇ ਆ ਸੁਰੀ ਅੱਗੋਂ ਸਿਰੀ ਸੁੱਟ ਗਿਆ ਇਹਨੂੰ।
ਅੱਗੋਂ ਫੜ ਕੇ ਸਿੱਧਾ ਕਰੀ ਮਾੜਾ ਜਿਹਾ।
ਹੌਲੇ ਹੌਲੇ ਵਿੱਚ ਪਾਈ।
ਭਰਾਵਾ, ਹੱਥ ਪਾਲਾ, ਮੇਰੇ ਕੱਲੇ ਦੇ ਵਾਸਤੇ ਰੋਗ ਨਹੀਂਗਾ। ਮੈਨੂੰ ਲੱਗਦਾ ਪੁੱਠਾ ਫੜਾ ਬੈਠਾ ਮੈਂ।
ਮੈਂ ਵੀ ਐਵੇਂ ਐਵੇਂ ਹੀ।
ਐਵੇਂ ਹੈ, ਬਸ ਸਹੀ ਹੈ।
ਲਾ ਧੱਕਾ ਮਾਰ।
ਧੱਕਾ ਲਾਵਾਂ, ਸਹਿ ਲੇਗਾ? ਚੱਲ ਦੱਸ ਕੇ ਮਾੜਾ ਜਿਹਾ।
ਚਲੋ ਮਿੱਤਰੋ, ਹੁਣ ਰੱਖਦੇ ਇੱਥੇ, ਥੋੜਾ ਜਿਹਾ ਕਰਾ ਦਈਏ ਇਹਨਾਂ ਨਾਲ ਸੈੱਟ ਵੈਟ, ਫਿਰ ਉਹ ਤੋਂ ਬਾਅਦ ਕਰਦੇ ਅੱਗੇ ਗੱਲਬਾਤ।
ਸੱਟ ਲਾਵਾਂ ਖੋਜਾ ਜੀ।
ਹੌਲੀ ਫੜਾਈ ਹੁਣ।
ਕੋਲੇ ਕਹਿਣਾ ਸੀਗਾ।
ਤਾਂ ਹਾਂਜੀ ਮਿੱਤਰੋ, ਹੁਣ ਆਪਣਾ ਹੋ ਗਿਆ ਸਾਰਾ ਕੰਮ ਕਲੀਅਰ। ਬੈੱਡ ਦਾ ਵੀ ਕੀਤਾ ਥੋੜਾ ਜਿਹਾ ਕੰਮ ਇਹਨੇ ਨਾ, ਮੈਂ ਆਖਣ ਲੱਗਾ ਫਿਰ ਮੈਂ ਵੀਡੀਓ ਪਾਈ ਜਾਂਦਾ ਹੁੰਦਾ, ਤਾਂ ਕਰਕੇ ਘਰੇ ਵੀ ਵੇਖ ਲੈਂਦੇ ਆ, ਨਹੀਂ ਤਾਂ ਉਹ ਕਹਿਣਾ ਸੀ। ਇਹਨਾਂ ਸਾਰੀ ਤੇ ਮਿੱਟੀ ਜਾਤੀ ਉੱਤੇ ਤੇ ਨਾਤਾ ਸੀ ਅਜੇ ਤੇ।
ਕੀ ਕਹਿਣਾ ਸੀ ਬਾਈ? ਐਚ ਡੀ ਪੂਰੀ ਹਾਈ ਫਾਈ, ਮੈਂ ਫੂਕ ਤੁੰਨੀ ਇਹਦਾ ਹਾਰਾ ਗਲਮਾ ਭਰ ਸੱਟਾਂ ਮੈਂ, ਕਿਉਂਕਿ ਜ਼ੋਰ ਤਾਂ ਮੁੜ ਲਾਣਾ ਕੋਈ ਨਹੀਂ ਪਿਆ ਸੀ।
ਵੇਖ ਲਓ ਬਾਈ ਪਿਓਰ। ਆਹ ਵੇਖੋ ਬਾਈ, ਕਹਿੰਦਾ ਬੈਰ ਤੋੜਨ ਜਾਣਿਆ, ਬੈਰ ਤੋੜਦਾ ਵਾ ਕਿੱਕਰ ਤੋਂ ਬਾਈ, ਕਿੱਕਰ ਤੋਂ ਬੈਰ ਤੋੜਦਾ, ਵੇਖ ਲਓ।
ਕਿੱਕਰ ਤੋਂ ਬੇਰ ਆਹ ਵੇਖ ਕਿੰਨਾ ਸ਼ੋ ਸ਼ੋ ਲੱਗਿਆ। ਇਹ ਆਹ ਦੇਖ ਪੂਰਾ ਦੇਖ, ਚੈੱਕ ਕਰੋ।
ਤੇ ਵੇਖ ਲਓ ਆਪਣੀ ਸ਼ਮੀਨਾ ਪਿੱਛੇ ਹਿੰਦ ਤੇ ਕੇਸ ਰਹਿ ਗਈ ਤੇ ਬਰਾੜ ਵਾਲੀ ਕੇਸ ਲੈ ਕੇ ਬਈ ਸਾਈਡ ਤੇ, ਆਸਟ੍ਰੇਲੀਆ ਸਾਈਡ ਨੂੰ।
ਤੇ ਆਹ ਵਿਖਾਈ ਮੋਦੀ
ਤੇ ਬਾਕੀ ਇੱਥੋਂ ਦਾ ਬਾਈ ਦੇਖ ਲਓ, ਅੱਡੇ ਇਹੋ ਜਿਹੇ ਹੁੰਦੇ ਆ, ਆਪਣੇ ਅੱਡੇ ਕਿਸ ਤਰ੍ਹਾਂ ਦੇ ਹੁੰਦੇ ਆ। ਤੇ ਬਾਕੀ ਅਸੀਂ ਪਿਛਲੀ ਵਾਰੀ ਵੀ ਇੱਥੇ ਉਦੋਂ ਪੂਰਾ ਗੰਦ ਪਾਇਆ ਸੀ, ਤੁਸੀਂ ਵਲੌਗਾਂ 'ਚ ਵੇਖਿਆ ਹੋਣਾ, ਪੂਰੀ ਸੋਇਆਬੀਨ ਵੱਢੀ ਸੀ ਉੱਤੇ, ਸ਼ੇਪ ਉਹ ਵਿਖਾ ਦਿੱਤੀ ਮੈਂ ਸਾਰੀ ਵਲੌਗ ਵਿੱਚ।
ਆ ਆ ਸਾਈਜ਼ ਸ਼ੇਪ ਆ ਸ਼ੇਪ ਕਰਾਈ ਜੀ ਅੱਜ, ਆ ਵੇਖ ਲਓ।
ਤੇ ਬਾਕੀ ਆਪਣਾ ਬੇਲੀ ਯਾਰ ਉੱਡਾ ਜਾਂਦਾ ਕੱਲਾ ਹੀ ਕੱਲਾ ਹੀ, ਇਹਨੂੰ ਬੇਰ ਤੋੜਨ ਦੀ ਕਾਹਲੀ ਬੜੀ ਐ।
ਤੇ
ਤੇ ਆਪਾਂ ਮੈਂ ਤੁਹਾਨੂੰ ਜੇ ਕਰੈਕਟ ਏਰੀਆ ਦੱਸਾਂ ਵੀ ਆਪਾਂ ਕਿੱਥੇ ਆ, ਆਪਾਂ ਵੇਖ ਲਓ, ਆਪਾਂ ਬਈ ਇੱਥੇ ਆ। ਆਹ ਲਿਖਿਆ ਆਪਣਾ ਬਸੂਨੀਆ, ਪੱਕੀ ਲੋਕੇਸ਼ਨ ਦਿੱਤੀ ਆ ਬਈ, ਕਿ ਕੱਚੀ ਲੋਕੇਸ਼ਨ ਦਿੱਤੀ ਆ।
ਇਹ ਤਿੰਨ ਕਿਲੋਮੀਟਰ ਹੈਗਾ, ਬਾਰਡਰ ਪੈਂਦਾ।
ਤੇ ਦੇਖੋ ਕਿਵੇਂ ਲੁੱਕ ਲੱਗੀ ਜਾਂਦੀ ਥੋੜੇ ਘੈਂਟ ਵਾਲ ਵੂਲ ਬਣਾਏ ਸੀ।
ਲੁੱਕ ਤਾਂ ਲੁੱਕ ਤਾਂ ਪੂਰੀ ਮੈਟਰ ਕਰਦੀ ਇਸ।
ਤੇ ਜਿਵੇਂ ਦੱਸਿਆ ਸੀ ਇਹਨੇ ਮੇਛੇ ਨੇ, ਉਹ ਚੀਜ਼ ਕੀ ਪਤਾ ਸਹੀ ਸੀ ਗਲਤੀ ਕਿ ਸਹੀ ਸੀ ਗਲਤ ਸੀ, ਮੇਛੇ ਨੇ ਦੱਸਿਆ ਸੀ ਬਈਆ ਰਾਣੀ ਵਾਰੀ।
ਕੌਣ ਸੀ ਵਾਲੀ? ਹਾਂ, ਉਹ ਸਹੀ ਸੀ। ਉਹ ਭਈਆ ਰਾਣੀ, ਉਹ ਜਿਹੜੀ ਕਿਹੜੀ ਬਈ ਕੁੜੀ ਹੈ ਨਾ, ਭਾਵੇਂ ਪੰਜਾਬਣ ਹੋਵੇ ਭਾਵੇਂ ਭਈਆ ਰਾਣੀ ਹੋਵੇ ਹਨਾ, ਇਹ ਸੈੱਟ ਕਰ ਲੈਂਦਾ।
ਹਾਂ, ਇਹ ਰਾਜੂ ਸੈੱਟ ਕੀਤੀ ਬਿਠਾ ਹੈ, ਇਹ ਰਾਜੂ ਸੈੱਟ।
ਤੇ ਇਹਦੇ ਤੇ ਇੰਨੀਆਂ ਮਰਦੀਆਂ ਵੀ ਛੱਡ ਗੱਲਾਂ ਤੋਂ।
ਇਹ ਬਾਈ ਝੂਠ ਹੀ ਅੰਬੂ ਅੰਬੂ ਥੋੜਾ ਹੁੰਦੀ ਹੈ ਪੂਸੇ ਦਾ ਅੰਬੂ ਓਏ ਅੰਮੂ
ਅੰਬੂ ਅੰਬੂ ਹੁੰਦੀ ਹੈ ਹਰ ਜਗ੍ਹਾ। ਉਹ ਅੰਬੂ ਅੰਬੂ ਹੀ ਕਰਤੀ ਹੈ ਉਹ, ਹੋਰ ਕੀ ਕਰਤੀ? ਹਾਂ, ਅੰਮੂ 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 ਕਹਤੀ ਹੈ।
ਬਾਈ ਝੂਠ ਮਾਰ ਜਾਂਦਾ।
ਥੋੜਾ ਸਪੈਲਿੰਗ ਗਲਤ ਹੋ ਗਈ ਜੀ।
ਉਹ ਬਾਈ ਉਹ ਕਿੱਧਰ ਚੱਲਾ? ਲੰਘ ਗਿਆ, ਲੰਘ ਗਿਆ, ਕਿੱਧਰ ਲੰਘ?
ਤੇ
ਤੂੰ ਵੇਖੀ ਕਦੀ?
ਉਹ ਮੈਨੂੰ ਤਾਂ ਧੂਨੇਰੀ ਹੋ ਗਿਆ ਵੇਖ ਕੇ, ਐਡਾ ਤਗੜਾ ਗਿੱਦੜ ਹੁੰਦਾ।
ਤੂੰ ਵੇਖੀ ਨਹੀਂ ਬਾਈ। ਮੈਂ ਬੈਕ ਕੈਮਰਾ ਕਰਨਾ ਤੁਹਾਨੂੰ ਦਿਖਾਉਣਾ ਬੇਰੀ ਕਿੱਥੇ ਹੈ ਤੇ ਬੇਰੀ ਦੇ ਬੇਰ।
ਤੇ ਹਾਂ, ਬੇਰ ਬੇਰੀਆਂ ਨੂੰ ਲੱਗਦੇ ਨੇ, ਦਲੇਰ ਦਲੇਰੀਆਂ ਨੂੰ ਲੱਗਦੇ ਨੇ।
ਤੇ ਬਾਕੀ ਬਾਈ ਵੱਡੇ ਹੋ ਗਏ ਆਪਾਂ ਵੀ, ਪਹਿਲਾਂ ਨਿੱਕੇ ਜਾਗ ਲੱਗਦੇ ਸੀ।
ਕਿੱਥੇ ਵੱਡਾ ਹੋ ਗਿਆ ਕੱਦ ਵੀ ਨਹੀਂ। ਇਹਨੂੰ ਆਵੇਂ ਇਹਨੂੰ ਮੈਂ ਰੋਡ ਤੇ ਖੜਦਾ, ਮੈਂ ਤਾਂ ਹੀ ਬਰਾਬਰ ਦਾ ਹੋਊਗਾ। ਦੇਖੋ ਜੀ, ਇਹ ਉੱਚੀ ਲੱਗ ਇਹ ਅੱਠ ਕਿਆ ਵੱਟਾ ਡਿੱਗ ਪਏ ਚਾਰ ਪੰਜ ਆ ਚੁੰਗਲਾ ਜੀ ਚੁੰਗਲਾ ਜੀ।
ਮਿੱਤਰੋ ਬੇਰ ਦਿਖਾਉਣੇ ਬੇਰ। ਮਿੱਤਰੋ ਵੇਖੋ ਕਿੰਨੇ ਜ਼ਿਆਦਾ ਬੇਰ ਹੁਣ ਥੱਲੇ ਚੁਗਣਗੇ, ਦਿਖਾਉਣੇ ਆ ਤੁਹਾਨੂੰ। ਮਿੱਤਰੋ ਆਹ ਰੇ ਬੇਰ, ਇੱਥੇ ਆਉਣਾ ਨਾ ਮੈਂ ਡੇਲੀ ਤੋੜਨ। ਇਹਨਾਂ ਨੂੰ ਮੈਂ ਅੱਜ ਦੱਸਿਆ ਵੀ ਇੱਥੋਂ ਮੈਂ ਬੇਰ ਲਾਉਣਾ, ਇਹਨੇ ਚੱਪੜ ਨਾਲ ਨਹੀਂ ਫਿਰ ਰੋਵੇਗਾ, ਅਸੀਂ ਲਾਹ ਕੇ ਨਹੀਂ ਦੇਣੀ ਇਹਨੂੰ।
ਏ ਏ ਏ ਅੜ ਗਈ ਮਾਤਾ।
ਉਹੀ ਗੱਲ ਹੋਈ। ਤਾਂ ਹਾਂਜੀ ਮਿੱਤਰੋ, ਆਪਾਂ ਚੁਗ ਲਏ ਸੀ ਬੇਰ ਇੱਥੋਂ
ਹਾਏ
ਬਾਕੀ ਕਾਫੀ ਜ਼ਿਆਦਾ ਬੇਰ ਪਿਆ ਥੱਲੇ ਵੀ, ਆਪਾਂ ਚੁਗ ਲਏ ਸੀ ਬੇਰ, ਵੇਖ ਲਓ।
ਮਾਲਕੇ ਆਹ ਦੇਖ ਲਓ।
ਆਹ ਵੇਖ ਲਓ ਮਿੱਤਰੋ, ਇਹ ਲਈ ਬੈਠਾ। ਤੇ ਚਲੋ ਠੀਕ ਹੈ, ਅੱਜ ਦਾ ਵਲੌਗ ਆਪਾਂ ਰੱਖਦੇ ਇੱਥੇ ਹੀ। ਜੇ ਕੁਝ ਹੋਈ ਬੇਰ ਡਿੱਗ ਪਏ, ਜੇ ਕੋਈ ਹੋਈ ਗੱਲਬਾਤ ਇੱਥੇ ਕੁਝ ਉਦਾਂ ਦਾ ਹੋਇਆ ਸੀਨ ਤਾਂ ਤੁਹਾਨੂੰ ਦਿਖਾਵਾਂਗੇ। ਬਾਕੀ ਵੀ ਹੁਣ ਮਿੱਛ ਨੇ ਵੀ ਚੁਗ ਲਏ ਬਈ ਬੇਰ। ਤੇ ਚਲੋ ਹੁਣ ਰੱਖਦੇ ਅੱਜ ਦਾ ਵਲੌਗ ਇੱਥੇ। I hope ਤੁਸੀਂ ਇੰਜੋਏ ਕੀਤਾ ਵਲੌਗ, ਤੇ ਜੇ ਇੰਜੋਏ ਕੀਤਾ ਤਾਂ ਬਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇਦਾਂ ਦੀ ਵੀਡੀਓ ਵੇਖਣ ਵਾਸਤੇ ਬਈ ਅੰਮੂ ਟਵੀਟ 'ਚ ਨਹੀਂ ਨਹੀਂ ਅੰਮੂ ਕਮੈਂਟ ਐਕਟਰ ਨੂੰ ਬਾਈ ਫੋਲੋ ਕਰ ਲਿਓ। ਤੇ ਚਲੋ ਠੀਕ ਆ, ਆਪਾਂ ਮਿਲਦੇ ਆ ਅਗਲੇ ਵਲੌਗ ਵਿੱਚ। ਰਾਜੂ ਕਰਦੇ ਬਾਏ ਬਾਏ।
ਬਾਏ ਜੀ।
ਠੀਕ ਹੈ, ਬਾਏ ਬਾਏ ਮਿੱਤਰੋ, ਮਿਲਦੇ ਆ ਅਗਲੇ ਵਲੌਗ ਵਿੱਚ। ਜੇ ਕਿਸੇ ਨੇ ਬੇਰ ਖਾਣੇ ਤਾਂ ਬਾਈ ਆਜੋ ਬਿਆਵਰੇ ਬਸੋਨੀਆਂ 'ਚ, ਖਵਾ ਦਾਂਗੇ ਤੁਹਾਨੂੰ। ਚਲੋ ਠੀਕ ਹੈ, okay, bye bye, love you ਸਾਰਿਆਂ ਨੂੰ। ਕਹਿੰਦੇ ਬਾਈ ਰਾਜੂ ਗੰਦ ਪਾਉਂਦਾ ਪਿੱਛੇ।
ਗੰਦ ਨਹੀਂ ਪਾਉਂਦਾ,
ਮੇਛਾ ਵੇਖੋ ਬਾਈ ਕਿੰਨੇ ਚੁਗੀ ਫਿਰਦਾ, ਮੈਂ ਤਾਂ ਧਿਆਨ ਹੀ ਹੁਣ ਦਿੱਤਾ ਬਾਈ। ਇਹਨੇ ਬੇਰ ਵੇਖੋ, ਦਿਖਾਈ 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 ਬਾਈ, ਇਹਨੇ ਬੇਰ ਵੇਖੋ ਬਾਈ ਕਿੰਨੇ ਲਈ ਫਿਰਦਾ ਬਾਈ।
ਫੜੋ ਇਹਨੂੰ, ਫੜ ਲਓ। ਭੁੱਖੜ ਭੁੱਖ ਭੁੱਖ ਵਸ ਗਈ ਜੀ ਇੱਧਰ ਆਈ ਨੂੰ ਆਵੇ ਲਈ ਆਵੇ ਲਈ ਭੁੱਖ ਵਸ ਗਈ।
ਬਾਈ ਮੈਂ ਨਾ ਬਾਈ ਵੇਖੋ ਬਾਈ ਕਿਵੇਂ ਬਾਈ ਬੋਝੇ ਭਰੀ ਬੈਠਾ ਬੰਦਾ। ਬਾਈ ਮੈਂ ਨਾ ਧਿਆਨ ਨਹੀਂ ਦਿੱਤਾ, ਮੈਂ ਮੈਂ ਵੇਖੋ ਬੇਰ ਕਿੰਨੇ ਕੁ ਚੁਗੇ ਬਾਈ,
ਸਾਡੀ ਇਮਾਨਦਾਰੀ ਦੇਖ ਲਓ ਜੀ, ਅਸੀਂ ਇੰਨੇ ਕੁ ਲਈ ਆਹ ਡਿੱਗਦੇ ਤੇ ਸਾਡੇ ਹੱਥਾਂ 'ਚ ਫਿਰਦੇ ਆ।
ਆਏ ਇੰਨੇ ਕੁ ਚੁਗੇ ਇਹਦੇ। ਉਹ ਬਾਈ ਵੇਖੋ ਉਹਦੇ ਹੱਥ 'ਚ ਪੂਰੇ ਨਹੀਂ ਆਉਂਦੇ ਬੇਰ, ਅੰਨੇ ਚੁਗੀ ਫਿਰਦਾ ਬਾਈ।
ਆਹ ਵੇ
ਵੇਖੋ ਨੂੰ ਕੋ ਬਾਈ ਵੇਖੋ ਕਿਵੇਂ ਜ਼ਿਆਦਾ ਭਾਈਦਾ ਏ। ਤੇ ਬਾਕੀ ਆਪਣੀ ਇਦਾਂ ਹੀ ਹਾਸੇ ਖੇਡੇ ਚੱਲਦੇ ਰਹਿੰਦੇ ਇੱਥੇ, ਤੇ ਇਦਾਂ ਹੀ ਦਿਨ ਟੱਪ ਟੁੱਪ ਜਾਣੇ ਆਪਣੇ ਵੀ। ਤੇ ਹਜੇ ਬਾਕੀ ਕੰਮ ਚੱਲਿਆ ਨਹੀਂ ਆਪਣਾ, ਕੱਲ ਦੋ ਵੀਗੇ ਵੱਡੇ ਸੀ ਤੇ ਅੱਜ ਦਸ ਵੀਗੇ ਕਹਿੰਦੇ ਸੀ, ਬਾਕੀ ਵੱਡੇ ਨਹੀਂ।
ਆ ਵੇ ਆ ਢਿੱਲਾ ਜਿਹਾ ਹੋਇਆ ਪਿਆ।
ਤੇ
ਆ ਦੇਖੀ ਓਏ।
ਤੇ ਅੱਜ ਦਸ ਵੀ ਕਹਿੰਦੇ ਆ ਵੱਡੇ ਨਹੀਂ, ਆਪਾਂ ਕੱਲ ਵੱਢਾਂਗੇ ਤੇ ਤੁਹਾਨੂੰ ਵਲੌਗ 'ਚ ਦੇਖਣ ਨੂੰ ਮਿਲਣਗੇ। ਬਾਕੀ ਆਪਾਂ ਕੀਤੇ ਦੋ ਤਿੰਨ ਕੰਮ, ਉਹ ਤੁਸੀਂ ਵੇਖ ਲਿਆ। ਤੇ ਚਲੋ ਠੀਕ ਆ, ਹੁਣ ਮਿਲਦੇ ਆਪਾਂ ਅਗਲੇ ਵਲੌਗ ਵਿੱਚ। ਤੇ ਚਲੋ ਠੀਕ ਆ, ਮਿਲਦੇ ਅਗਲੇ ਵਲੌਗ ਵਿੱਚ। I hope ਤੁਸੀਂ ਇੰਜੋਏ ਕੀਤਾ ਵਲੌਗ, ਜੇ ਇੰਜੋਏ ਕੀਤਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਦੱਬ ਕੇ। ਤੇ ਮਿਲਦੇ ਆਪਾਂ ਅੱਗੇ, ਕਰਦੇ ਬਾਏ ਬਾਏ।
ਬਾਏ ਬਾਏ ਜੀ, ਬਾਏ ਬਾਏ।
ਬਾਏ ਬਾਏ ਮਿੱਤਰੋ।